ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਗੌਰਵ ਯਾਦਵ ਵੱਲੋਂ ਨਸ਼ਿਆਂ ਦੀ ਰੋਕਥਾਮ ਅਤੇ ਸਮਾਜ ਦੇ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ Operation Eagle ਆਰੰਭ ਕੀਤਾ ਗਿਆ ਹੈ। ਇਸ ਮੁਹਿੰਮ ਤਹਿਤ ਆਈਜੀਪੀ ਪ੍ਰਦੀਪ ਕੁਮਾਰ ਯਾਦਵ ਫਰੀਦਕੋਟ ਰੇਂਜ ਅਤੇ ਐਸਐਸਪੀ moga ਗੁਰਨੀਤ ਸਿੰਘ ਖੁਰਾਣਾ ਦੀ ਯੋਗ ਅਗਵਾਈ ਹੇਠ ਜ਼ਿਲ੍ਹਾ moga ਦੇ ਬੱਸ ਸਟੈਂਡ, ਰੇਲਵੇ ਸਟੇਸ਼ਨ ਅਤੇ ਹੋਰ ਸ਼ੱਕੀ ਥਾਵਾਂ ਤੇ ਸਰਚ ਆਪਰੇਸ਼ਨ ਕੀਤਾ ਗਿਆ ਹੈ। ਵਿਸ਼ੇਸ਼ ਨਾਕਾਬੰਦੀਆਂ 'ਚ ਵਹੀਕਲਾਂ ਦੀ ਚੈਕਿੰਗ ਦੌਰਾਨ ਟੈਕਨੀਕਲ ਢੰਗ ਦੀ ਵਰਤੋਂ ਕੀਤੀ ਗਈ ਹੈ। ਐਸਪੀ ਰੈਂਕ ਦੇ ਅਧਿਕਾਰੀ ਦੀ ਨਿਗਰਾਨੀ ਹੇਠ bus stand, railway station, hotel, ਸਰਾਵਾਂ ਅਤੇ ਢਾਬਿਆਂ ਦੀ ਚੈਕਿੰਗ ਕੀਤੀ ਗਈ ਹੈ। ਇਸ Operation Eagle ਦੌਰਾਨ ਕੁੱਲ 12 ਮੁਕੱਦਮੇ ਦਰਜ ਕਰਕੇ 14 ਨਸ਼ਾ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਪਾਸੋਂ 80 ਗ੍ਰਾਮ ਹੈਰੋਇਨ, 1515 ਨਸ਼ੀਲੀਆਂ ਗੋਲੀਆਂ, ਲਗਭਗ 22 ਲੀਟਰ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ। ਇਸ ਦੇ ਨਾਲ ਹੀ ਭਗੌੜੇ ਅਪਰਾਧੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਅਤੇ 109 ਸ਼ੱਕੀ ਵਿਅਕਤੀਆਂ ਨੂੰ ਥਾਣੇ ਬੁਲਾ ਕੇ ਪੁੱਛਗਿੱਛ ਕੀਤੀ ਗਈ ਹੈ ਅਤੇ ਇਹਨਾਂ ਸ਼ੱਕੀ ਵਿਅਕਤੀਆਂ ਦੇ ਮੋਬਾਈਲ ਫੋਨਾਂ ਦੀ ਵੀ ਟੈਕਨੀਕਲ ਢੰਗ ਨਾਲ ਜਾਂਚ ਕੀਤੀ ਗਈ ਹੈ। ਇਸ ਤੋਂ ਇਲਾਵਾ 1340 ਮੋਟਰਸਾਈਕਲਾਂ ਅਤੇ ਲਗਜ਼ਰੀ ਵਹੀਕਲਾਂ ਦੀ ਚੈਕਿੰਗ ਕਰਦੇ ਹੋਏ ਕਰੀਬ 96 ਚਲਾਨ ਅਤੇ 12 ਵਹੀਕਲ ਇੰਪਾਊਂਡ ਕੀਤੇ ਗਏ ਨੇ।
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਆਈਜੀ ਫਰੀਦਕੋਟ ਰੇਂਜ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਮੁਹਿੰਮ ਅੱਜ ਆਪਰੇਸ਼ਨ, ਸਰਚ ਆਪਰੇਸ਼ਨ ਚਲਾਇਆ ਗਿਆ ਸੀ ਈਗਲ 2 ਦੇ ਨਾਮ ਦੇ ਨਾਲ, ਉਹਦੇ ਵਿੱਚ moga ਪੁਲਿਸ ਵੱਲੋਂ ਕਾਫੀ ਮੁਸਤੈਦੀ ਦੇ ਨਾਲ ਜਿਹੜੀ ਡਿਊਟੀ ਕੀਤੀ ਗਈ ਹੈ ਤੇ ਸਰਚ ਕੀਤੀਆਂ ਗਈਆਂ ਨੇ। ਇਸ ਈਗਲ 2 ਆਪਰੇਸ਼ਨ ਦੌਰਾਨ 2 ਐਸਪੀ, 9 ਡੀਐਸਪੀ, 20 ਇੰਸਪੈਕਟਰ ਤੇ ਜਿਹੜੇ ਆਪਣੇ ਥਾਣੇ ਦੇ ਮੁਖੀ ਹੈਗੇ ਔਰ ਇੰਚਾਰਜ ਹੈਗੇ ਨੇ ਤੇ 397 ਐਨਜੀਓ ਤੇ ਈਪੀਓਜ਼ ਦੀ ਮਦਦ ਦੇ ਨਾਲ ਜਿਹੜਾ ਹੈਗਾ ਆਪਰੇਸ਼ਨ ਅੱਜ ਕੀਤਾ ਗਿਆ ਸੀ। ਇਹਦੇ 'ਚ ਕੁੱਲ 13 ਨਾਕੇ ਜਿਹੜੇ ਹੈਗੇ ਨੇ ਥਾਣੇ ਵੱਲੋਂ ਤੇ ਜਿਹੜੇ ਆਪਣੇ 6 ਜ਼ਿਲ੍ਹਾ ਹੱਦ ਦੇ ਨਾਕੇ ਹੈਗੇ ਨੇ, ਉਹਨਾਂ ਨੂੰ ਸਟਰੋਂਗ ਕੀਤਾ ਗਿਆ ਸੀ। ਇਸ ਤੋਂ ਇਲਾਵਾ 13 ਪੈਟਰੋਲਿੰਗ ਪਾਰਟੀਆਂ ਲਗਾ ਕਰਕੇ ਜਿਹੜੇ ਸ਼ੱਕੀ ਪੁਰਸ਼ ਸੀਗੇ, ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ। ਕੁੱਲ ਆਪਰੇਸ਼ਨ ਦੌਰਾਨ moga ਪੁਲਿਸ ਨੂੰ ਕਾਫੀ ਵੱਡੀ ਸਫਲਤਾ ਹਾਸਿਲ ਹੋਈ ਹੈ, ਜਿਹਦੇ ਤਹਿਤ ਅਸੀਂ 12 ਮੁਕੱਦਮੇ ਦਰਜ ਕੀਤੇ ਹੈਗੇ ਨੇ ਤੇ 14 ਨਸ਼ਾ ਪੈਡਲਰਸ, ਸਮਗਲਰਸ ਨੂੰ ਆਪਾਂ ਗ੍ਰਿਫਤਾਰ ਕੀਤਾ ਹੈਗਾ। ਇਸ ਤੋਂ ਇਲਾਵਾ ਜਿਹੜੇ ਦੋ ਪੀਓ ਸਾਡੇ ਸੀਗੇ 61 114 ਦੇ, ਜਿਹੜੇ ਐਕਸਾਈਜ਼ ਐਕਟ ਦੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਇਸ ਟੋਟਲ ਆਪਰੇਸ਼ਨ ਦੌਰਾਨ 80 ਗ੍ਰਾਮ ਹੈਰੋਇਨ, 1515 ਨਸ਼ੀਲੀ ਗੋਲੀਆਂ, 21 ਲੀਟਰ ਦੇ ਕਰੀਬ ਜਿਹੜੀ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ। ਕੁੱਲ 1340 ਮੋਟਰਸਾਈਕਲ ਤੇ ਲਗਜ਼ਰੀ ਵਹੀਕਲਸ ਨੂੰ ਚੈੱਕ ਕੀਤਾ ਗਿਆ ਹੈ, 96 ਚਲਾਨ ਕੱਟੇ ਗਏ ਨੇ ਤੇ 12 ਗੱਡੀਆਂ ਨੂੰ ਜਿਹੜਾ ਹੈਗਾ ਇੰਪਾਊਂਡ ਕੀਤਾ ਗਿਆ ਹੈ। ਤੇ ਇੱਥੇ ਮੈਂ ਕਹਿਣਾ ਚਾਹੂੰਗਾ ਕਿ ਜਦੋਂ ਸਾਡੀ ਇਹ ਆਪਰੇਸ਼ਨ ਚੱਲ ਰਹੀ ਸੀਗੀ ਤਾਂ ਉਹਦੇ 'ਚ ਕਾਫੀ ਲੋਕਾਂ ਨੂੰ ਇਸ ਕਰਕੇ ਰੁਕਣਾ ਪਿਆ because ਉਹਨਾਂ ਦੀ ਜਿਹੜੀ ਗੱਡੀਆਂ ਸੀਗੀਆਂ, ਉਹਨਾਂ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਵਾਲੇ ਨੰਬਰ ਨਹੀਂ ਲੱਗੇ ਹੋਏ ਸੀਗੇ ਔਰ ਜ਼ਿਆਦਾਤਰ ਚਲਾਨ ਉਸੇ ਚੀਜ਼ ਨਾਲ ਬਿਲੋਂਗ ਕਰਦੇ ਹੈਗੇ ਨੇ। ਤੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਤੁਸੀਂ ਆਪਣੀ ਗੱਡੀਆਂ ਦੇ ਜਿਹੜੇ ਨੰਬਰ ਪਲੇਟਸ ਹੈਗੇ ਨੇ, ਉਹਨਾਂ ਨੂੰ ਹਾਈ ਸਿਕਿਉਰਿਟੀ ਨੰਬਰ ਪਲੇਟ ਤੇ ਚੇਂਜ ਕਰੋ, ਤਾਂ ਜੋ ਆਪਾਂ ਜਿਹੜੇ ਮਾੜੇ ਅਨਸਰ ਹੈਗੇ ਉਹਨਾਂ ਤੇ ਕਾਬੂ ਕਰ ਸਕੀਏ, ਉਹਨਾਂ ਤੇ ਠੱਲ ਪਾ ਸਕੀਏ ਔਰ ਇਸ ਤੋਂ ਇਲਾਵਾ ਜਿਹੜੀ ਆਮ ਪਬਲਿਕ ਹੈ ਉਹਨੂੰ ਕਿਸੇ ਤਰੀਕੇ ਦੀ ਖਰਾਬੀ ਨਾ ਹੋਵੇ। ਧੰਨਵਾਦ।